ਹੈਲੋ।
ਗੁਰਜਿੰਦਰ ਭਾਬੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਤੁਸੀਂ ਕੌਣ?
ਮੈਂ ਭਾਬੀ ਜੀ ਇੰਦਰਜੀਤ ਦਾ ਫਰੈਂਡ ਬੋਲ ਰਿਹਾ ਸੀਗਾ। ਇੰਦਰਜੀਤ ਆਇਆ ਅੱਜ ਮੇਰੇ ਕੋਲ।
ਅੱਛਾ ਜੀ।
ਹਾਂਜੀ, ਹਾਂਜੀ।
ਹੋਰ ਕਿੱਦਾਂ, ਘਰ ਪਰਿਵਾਰ ਠੀਕ ਠਾਕ ਜੀ?
ਹਾਂਜੀ, ਸਾਰੇ ਠੀਕ ਠਾਕ ਜੀ, ਰੱਬ ਦੀ ਮਿਹਰ ਹੈ। ਮੈਂ ਤੇ ਤਾਂ ਫੋਨ ਕੀਤਾ, ਮੈਂ ਕਿਹਾ ਭਾਬੀ ਸਾਡੀ ਤਾਂ ਕਿਸਮਤ ਵਾਲੀ ਹੈ।
ਕਿਉਂ, ਕੀ ਹੋ ਗਿਆ?
ਨਹੀਂ, ਹੋਣਾ ਕੀ ਹੈ, ਦੱਸੋ, ਏਦਾਂ ਦਾ ਪਤੀ ਮਿਲਣਾ ਕਿਸੇ ਨੂੰ? ਆ ਮੇਰੀ ਜਨਾਨੀ ਨਾ ਪਰਸੋਂ ਦੀ ਕਹਿ ਰਹੀ ਸੂਟ ਲੈਣਾ, ਮੈਂ ਕਿਹਾ ਮੈਨੂੰ ਨਹੀਂ ਪਤਾ ਸੂਟਾਂ ਸਾਟਾਂ ਬਾਰੇ, ਇਹ ਭਰਾਵਾ ਜਨਾਨੀਆਂ ਦਾ ਕੰਮ ਹੈ। ਇੰਦਰ ਜੀ ਨੇ ਦੱਸਿਆ, ਕਹਿੰਦਾ ਆਹ ਲੈ ਲਓ, ਇਹਦਾ ਫੈਸ਼ਨ ਵੀ ਹੈ।
ਨਹੀਂ, ਉਹ ਇਹੀ ਹੈ, ਹੈ ਹੀ ਏਦਾਂ ਜੀ।
ਮੇਰੀ ਜਨਾਨੀ ਤਾਂ ਫੈਨ ਹੋ ਗਈ ਹੈ ਜੀ, ਕਹਿੰਦੀ ਅਗਲੀ ਵਾਰੀ ਮੈਂ ਸ਼ਾਪਿੰਗ ਤੇ ਜਾਣਾ ਨਾ, ਤੁਹਾਨੂੰ ਨਹੀਂ ਲੈ ਕੇ ਜਾਣਾ, ਭਾਜੀ ਨੂੰ ਲੈ ਕੇ ਜਾਣਾ।
ਅੱਛਾ।
ਜਿਊਲਰੀ ਬਾਰੇ ਵੀ ਪਤਾ ਹੈ, ਕਿਹੜੇ ਰੰਗ ਤੇ ਕਿਹੜਾ ਸੂਟ ਪੈਣਾ ਉਹ ਵੀ ਪਤਾ ਹੈ, ਸਾਰੀ ਨੌਲੇਜ ਰੱਖਦੇ ਆ।
ਇਹ ਤੁਹਾਡੇ ਕੋਲ ਆਏ ਹੋ ਜੀ?
ਹਾਂਜੀ, ਅਸੀਂ ਸ਼ਾਪਿੰਗ ਕਰਕੇ ਆਏ ਨਾ ਹੁਣੀ।
ਇਹਨਾਂ ਨਾਲ ਗੱਲ ਕਰਾਓਗੇ ਤੁਸੀਂ?
ਇੱਕ ਮਿੰਟ ਰੁਕੋ, ਕਰਾਨਾ ਜੀ।
ਹੈਲੋ।
ਨਾ ਲੋਕਾਂ ਨੂੰ ਸਲਾਹ ਦੇਣ ਲਈ ਤੁਹਾਡੇ ਕੋਲ ਬਹੁਤ ਟਾਈਮ ਹੈ, ਤੁਸੀਂ ਆਪਣੀ ਜ਼ਨਾਨੀ ਵੱਲ ਕਦੀ ਧਿਆਨ ਦਿੱਤਾ ਹੈ? ਉਹਨਾਂ ਨੂੰ ਤਾਂ ਦੱਸਣ ਲਈ ਬੜੀ ਅੱਗ ਲੱਗੀ ਹੋਈ ਹੈ ਕਿ ਇਹ ਲੈ ਲਓ, ਉਹ ਲੈ ਲਓ। ਨਾ ਹੁਣ ਬੋਲਦੇ ਨਹੀਂ, ਝੁੱਡੂ ਜਿਹੇ ਕੀ ਬਣ ਕੇ ਬੈਠੇ ਹੋ? ਮੈਂ ਜਦੋਂ ਪੁੱਛ ਲੈਣਾ ਨਾ ਕਿਹੜਾ ਸੂਟ ਪਾਣਾ ਮੈਂ ਅੱਜ, ਤਾਂ ਕਲੇਸ਼ ਪਾ ਦੇਣਾ ਸਾਰੇ ਘਰ 'ਚ। ਲੋਕਾਂ ਦੀ ਜ਼ਨਾਨੀਆਂ ਨੂੰ ਦੱਸਣ ਲੱਗੇ ਨੀ ਤੇਰਾ ਸਿਰ ਦੁਖਦਾ? ਜੇ ਲੋਕਾਂ ਦੀ ਜ਼ਨਾਨੀਆਂ ਨੂੰ ਹੀ ਸਲਾਹ ਦੇਣੀ ਸੀ ਤਾਂ ਮੇਰੇ ਨਾਲ ਵਿਆਹ ਕਿਉਂ ਕਰਾਇਆ? ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ? ਲਾਸਟ ਟਾਈਮ ਮੈਨੂੰ ਕਦੋਂ ਸੂਟ ਲੈ ਕੇ ਦਿੱਤਾ, ਤੁਹਾਨੂੰ ਤਾਂ ਇਹ ਵੀ ਨਹੀਂ ਯਾਦ ਹੋਣਾ। ਉਹ ਸੋਚਦੇ ਹੋਣੇ ਪਤਾ ਨਹੀਂ ਕਿੰਨੀ ਕਿਸਮਤ ਵਾਲੀ ਹੈ ਜਨਾਨੀ ਜਿਹਨੂੰ ਏਦਾਂ ਦਾ ਪਤੀ ਮਿਲਿਆ। ਮੈਨੂੰ ਪੁੱਛ ਕੇ ਦੇਖੋ, ਇਹਨੇ ਤਾਂ ਕਦੀ ਸਿੱਧੇ ਮੂੰਹ ਗੱਲ ਨਹੀਂ ਕੀਤੀ ਮੇਰੇ ਨਾਲ। ਸੱਪ ਸੁੰਘ ਗਿਆ ਹੁਣ? ਬੋਲੋ ਹੁਣ।
ਕੀ ਬੋਲਾਂ ਭਾਬੀ ਜੀ, ਮੈਂ ਤੇ ਕਹਿਣ ਲੱਗਾ ਸੀ, ਮੈਂ ਦੇਖਣ ਗਿਆ ਸੀ, ਉਹ ਮੇਰੇ ਖਿਆਲ ਚਲੇ ਗਏ ਹੈ।
ਪੱਕ ਪੱਕ ਦੀਪਕ।